ਆਏ ਆ। ਸਾਡਾ ਐਗਰੀਮੈਂਟ ਇਹ ਹੋਇਆ ਸੀਗਾ ਵੀ ਸਾਡੇ ਜਿਹੜੇ 249 ਕਰੋੜ ਆ, ਇਹਦੇ ਚੋਂ ਇੱਕ ਇੰਸਟਾਲਮੈਂਟ ਸਾਨੂੰ ਅੱਧੇ ਪੈਸੇ ਜਿਹੜੇ ਆ, ਉਹ ਹੁਣ ਸਾਨੂੰ ਪਿਛਲੇ ਦੇ ਬੇਸ ਤੇ ਰਿਲੀਜ਼ ਕਰ ਦੇਣਗੇ ਉਹ, ਤੇ ਅਸੀਂ ਜਿਵੇਂ ਜਿਵੇਂ ਯੂਸੀ ਦੇਈ ਜਾਵਾਂਗੇ, ਸਾਡੇ ਪੈਸੇ ਰਿਲੀਜ਼ ਕਰੀ ਜਾਣਗੇ। ਅਸੀਂ ਪ੍ਰਾਈਵੇਟ ਹਸਪਤਾਲਾਂ ਨੂੰ ਦੇਈ ਚੱਲਾਂਗੇ ਹਸਪਤਾਲਾਂ ਦਾ ਨੁਕਸਾਨ, ਜਾਂ ਜਿਹੜੇ ਗਵਰਨਮੈਂਟ ਦੇ ਹਸਪੀਟਲ ਹੈ, ਜਿਹੜੇ ਜਿਹੜੇ ਇਲਾਜ ਕਰ ਰਹੇ ਸੀ, ਉਹਨਾਂ ਨੂੰ ਪੈਸੇ ਦੇ ਦਾਂਗੇ। ਇਹ ਪੈਸੇ ਉਹਨਾਂ ਵੱਲ ਖੜੇ ਆ ਜੀ। ਇਸ ਤੋਂ ਸਿਵਾਏ ਇਹਦੀ ਫੋਲੋ ਅਪ ਮੀਟਿੰਗ 23 ਸਤੰਬਰ ਨੂੰ ਸਾਡੇ ਆਫੀਸਰਸ ਦੀ ਟੀਮ, ਸਾਡੇ ਅਕਾਊਂਟਸ ਅਫਸਰ, ਸਾਡੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈਲਥ ਔਰ ਐਸਐਚਏ ਔਰ ਇਹ ਸਾਰੇ ਦੁਬਾਰਾ ਫੋਲੋ ਅਪ ਮੀਟਿੰਗ ਕਰਕੇ ਆਏ ਆ। ਔਰ 27 ਸਤੰਬਰ ਨੂੰ ਫਿਰ ਮੈਂ ਈਮੇਲ ਕੀਤੀ ਹੋਈ ਆ ਨੱਡਾ ਸਾਹਿਬ ਨੂੰ, ਮੇਰੀ ਰਿਕੁਐਸਟ ਪੈਂਡਿੰਗ ਉਹਨਾਂ ਕੋਲੇ ਕਿ ਸਾਨੂੰ ਦਿਓ, ਫਾਈਨਲ ਮੀਟਿੰਗ ਕਰੋ, ਸਾਡੇ ਪੈਸੇ ਰਿਲੀਜ਼ ਕਰੋ ਤਾਂ ਕਿ ਅਸੀਂ ਨਰਸਿੰਗ ਹੋਮ ਨੂੰ ਜਿਹੜੇ ਲੋਕਾਂ ਦੇ ਪੈਸੇ ਅਸੀਂ ਦੇ ਸਕੀਏ। ਸਰ, ਤੁਸੀਂ ਪੈਸੇ ਦੇਣੇ ਆ। So we are in talks with them. 25 ਸਤੰਬਰ ਨੂੰ ਮੇਰੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਮੀਟਿੰਗ ਹੋਈ ਆ। ਮੈਂ ਸਾਰਾ ਉਹਨਾਂ ਨੂੰ ਐਕਸਪਲੇਨ ਕੀਤਾ ਐਂਡ ਦੇ ਐਗਰੀਡ। ਔਰ ਇਹਦੇ ਵਿੱਚ ਵੀ ਮੈਂ ਥੋੜ੍ਹਾ ਜਿਹਾ ਐਕਸਪਲੇਨ ਕਰਾਂਗਾ ਕਿ ਜਿਹੜਾ ਇੱਕ ਨਾ ਅਖਬਾਰਾਂ ਦੇ ਵਿੱਚ ਜੋ ਇੰਪ੍ਰੈਸ਼ਨ ਜਾਂਦਾ ਕਿ ਪ੍ਰਾਈਵੇਟ ਹਸਪਤਾਲ ਇਲਾਜ ਕਰਨਾ ਬੰਦ ਕਰਤਾ, ਐਦਾਂ ਨਹੀਂ ਹੈ ਜੀ। 1700 ਪ੍ਰੀ ਔਥ ਕਹਿੰਦੇ ਅਸੀਂ ਆਥੋਰਾਈਜੇਸ਼ਨ, ਉਹਦੇ ਚੋਂ ਅੱਧੇ ਪ੍ਰਾਈਵੇਟ ਹੈ। ਪ੍ਰਾਈਵੇਟ ਹਸਪੀਟਲ ਵਾਲੇ ਅੱਜ ਵੀ ਕਰ ਰਹੇ ਆ। ਔਰ ਦੂਜੀ ਗੱਲ ਜਿਹੜੀ ਮੈਂ ਐਮਫੇਸਾਈਜ਼ ਕਰਨੀ ਚਾਹੁੰਦਾ, ਉਹ ਇਹ ਹੈ ਕਿ ਜਿਹੜੇ ਪ੍ਰਾਈਵੇਟ ਹਸਪੀਟਲ ਹੈ, it's a voluntary scheme. ਸਾਡੇ ਕੋਲੇ 556 ਪ੍ਰਾਈਵੇਟ ਡਾਕਟਰ, ਜਿਹੜੇ ਡਾਕਟਰ ਹੈਗੇ ਆ ਜਾਂ ਨਰਸਿੰਗ ਹੋਮ ਹੈਗੇ ਆ ਜਾਂ ਹਸਪੀਟਲਸ ਹੈਗੇ ਆ, ਉਹਨਾਂ ਨੇ ਇਹਦੀ ਇੰਪੈਨਲਮੈਂਟ ਲਈ ਆ ਔਰ ਉਹਨਾਂ ਨੇ ਆਪਣੇ ਆਪ ਲਈ ਆ। ਅਪਲਾਈ ਕਰਦੇ ਆ, ਫਿਰ ਉਹਨਾਂ ਦੀ ਇੰਸਪੈਕਸ਼ਨ ਹੁੰਦੀ ਆ, ਫਿਰ ਅਸੀਂ ਉਹਨਾਂ ਨੂੰ ਆਥੋਰਾਈਜ਼ ਕਰਦੇ ਆ। ਅਸੀਂ ਜਿਹੜੇ ਪਬਲਿਕ ਦੇ ਇੰਟਰਸਟ ਤੋਂ ਅਸੀਂ ਕਿ ਹਸਪੀਟਲ ਦੇ ਵਿੱਚ ਸਾਰੀਆਂ ਸਹੂਲਤਾਂ ਹੋਣ, ਸਾਰੇ ਮੈਡੀਕਲ ਸਟਾਫ ਹੋਵੇ, ਉਹਨਾਂ ਕੋਲੇ ਮਤਲਬ ਜਿਹੜਾ ਐਮਰਜੈਂਸੀ ਦੀ ਇਕਵਿਪਮੈਂਟ ਹੋਵੇ, ਸਾਰਾ ਮਤਲਬ ਹਸਪੀਟਲ ਦੇ ਵਿੱਚ ਬੇਅਰ ਮਿਨੀਮਮ ਸਟੈਂਡਰਡਸ ਹੋਣੇ ਚਾਹੀਦੇ ਆ, ਫਿਰ ਅਸੀਂ ਉਹਨਾਂ ਨੂੰ ਆਥੋਰਾਈਜ਼ ਕਰਦੇ ਆ। ਸੋ ਜਿਹੜਾ ਹਸਪੀਟਲ ਸਾਡਾ ਆਥੋਰਾਈਜ਼ਡ ਹੈ, ਉਹਦੇ ਵਿੱਚ ਹਸਪੀਟਲ ਕੋਲੇ ਆਪਸ਼ਨ ਹੈ ਵੀ ਜਿਹੜਾ ਬੰਦੇ ਨੂੰ ਸਪੋਜ਼ ਕਿਸੇ ਨੂੰ ਇਹ ਪਸੰਦ ਨਹੀਂ ਹੈ ਜੀ, ਤਾਂ he can always opt out. ਉਹ ਇਹ ਜਿਹੜੇ ਕੁਛ ਇੱਕ ਬੰਦੇ ਜਿਹੜੇ ਹੈਗੇ ਆ, ਉਹ ਗਲਤ ਇੰਪ੍ਰੈਸ਼ਨ ਪਬਲਿਕ ਦੇ ਵਿੱਚ ਜਿਹੜੀ ਕਨਫਿਊਜ਼ਨ ਕ੍ਰੀਏਟ ਕਰ ਰਹੇ ਆ ਕਿ ਪ੍ਰਾਈਵੇਟ ਹਸਪਤਾਲਾਂ ਨੇ ਇਲਾਜ ਕਰਨਾ ਬੰਦ ਕੀਤਾ ਹੋਇਆ, ਬਿਲਕੁਲ ਨਹੀਂ ਕੀਤਾ ਹੋਇਆ ਜੀ। ਅੱਜ ਵੀ 1700 ਜਿਹੜੇ ਹੈਗੇ ਆ, ਉਹ ਪ੍ਰੀ ਆਥ ਹੋ ਰਹੇ ਆ, ਜਿਹਦੇ ਚੋਂ ਅੱਧੇ ਪ੍ਰਾਈਵੇਟ ਹੈ। ਪ੍ਰਾਈਵੇਟ ਹਸਪਤਾਲ ਬਿਲਕੁਲ ਠੀਕ ਕਰ ਰਹੇ ਆ ਜੀ। ਇਹਦੇ ਵਿੱਚ ਸਾਡੇ ਕੋਲੇ ਵੀ ਆਪਸ਼ਨ ਹੈ ਜੀ। ਹਾਂ, ਜਿਹੜੇ ਇਹ ਸਾਡੇ ਕੋਲ ਵੀ ਆਪਸ਼ਨ ਹੈ ਜੀ। ਹਾਂ, ਨਹੀਂ, ਟੋਟਲ 777 ਜਿਹੜੇ ਟੋਟਲ ਹਸਪੀਟਲ ਹੈ ਨਾ, 200 ਤੁਹਾਨੂੰ ਮੈਂ ਦਿੱਤੀ ਆ ਫਿਗਰ ਸਾਰੀ। 210 ਸਰਕਾਰੀ ਹੈ, 556 ਪ੍ਰਾਈਵੇਟ ਹੈ। ਤੇ ਹਸਪੀਟਲ ਦੀ ਗੱਲ ਕਰ ਰਹੇ ਹੋ ਨਾ ਤੁਸੀਂ? ਤੇ 6 ਹੈਗੇ ਆ ਜਿਹੜੇ ਸੈਂਟਰ ਗਵਰਨਮੈਂਟ ਦੇ, ਜਿਵੇਂ ਪੀਜੀਆਈ ਸੈਕਟਰ 32 ਜਾਂ ਏਮਸ ਬਠਿੰਡਾ ਹੋ ਗਏ। 6 ਸੈਂਟਰ ਗਵਰਨਮੈਂਟ ਦੇ ਆ ਜੀ। ਇਹ ਮੈਂ ਤੁਹਾਨੂੰ ਪਹਿਲਾਂ ਦੇ ਚੁੱਕਿਆ ਜੀ। ਉਹਨਾਂ ਕੋਲ ਵੀ ਆਪਸ਼ਨ ਹੈ ਜੀ, ਜੇ ਉਹਨਾਂ ਨੇ ਜੁਆਇਨ ਕਰਨੀ ਹੈ ਸਕੀਮ ਕਰਨ, ਨਹੀਂ ਤਾਂ ਨਾ ਕਰਨ। Any time they can opt out. ਜਿਹੜੇ ਉਹਨਾਂ ਦੇ ਪੈਂਡਿੰਗ ਪੈਸੇ ਹੋਣਗੇ, ਅਸੀਂ ਦੇ ਦਾਂਗੇ। ਤੇ ਸਰਕਾਰ ਕੋਲ ਵੀ ਆਪਸ਼ਨ ਹੈਗੀ ਆ ਜੀ। ਜਿਹੜੇ ਬੰਦੇ ਕਹਿੰਦੇ ਆ ਵੀ ਅਸੀਂ ਇਲਾਜ ਬੰਦ ਕੀਤਾ ਹੋਇਆ, ਅਸੀਂ ਵੀ ਉਹਨਾਂ ਨੂੰ ਰਿਮੂਵ ਕਰਾਂਗੇ। ਸਾਡੇ ਕੋਲੇ ਬਹੁਤ ਸਾਰੀ ਪੈਂਡਿੰਗ ਲਿਸਟ ਹੈ ਜੀ। ਮੇਰੇ ਕੋਲੇ ਮਤਲਬ ਇੰਨੇ ਸਾਰੇ ਕਾਗਜ਼ ਪਏ ਆ ਜਿਹੜੇ ਕਹਿੰਦੇ ਅਸੀਂ ਇਹਦਾ ਮੈਂਬਰ ਬਣਨਾ, ਸਾਨੂੰ ਇਹਦੇ ਚ ਇੰਪੈਨਲ ਕਰੋ। ਉਹਦੇ ਚ ਬਹੁਤ ਵੱਡੇ ਵੱਡੇ ਹਸਪਤਾਲ ਹੈ। ਅਸੀਂ ਜਿਹੜੇ ਬੰਦੇ ਪੰਜਾਬ ਦੇ ਲੋਕਾਂ ਦੀ ਇਮਾਨਦਾਰੀ ਦੇ ਨਾਲ ਸੇਵਾ ਕਰਨਾ ਚਾਹੁੰਦੇ ਆ, ਜਿਹੜੇ ਹਸਪਤਾਲ, ਅਸੀਂ ਉਹਨਾਂ ਨੂੰ ਆਥੋਰਾਈਜ਼ ਕਰਾਂਗੇ। ਜਿਹੜੇ ਬੰਦੇ ਮਤਲਬ ਸਾਨੂੰ ਲੋਕਾਂ ਦੇ ਵਿੱਚ ਗਲਤਫਹਿਮੀਆਂ, ਵਹਿਮ ਭਰਮ ਕਰ ਰਹੇ ਹੈਗੇ ਆ, ਉਹਨਾਂ ਨੂੰ ਅਸੀਂ ਬਿਲਕੁਲ ਅਸੀਂ ਵੀ ਉਹਨਾਂ ਨੂੰ ਰਿਮੂਵ ਕਰਾਂਗੇ। ਔਰ ਦੂਜੀ ਗੱਲ ਇਹ ਹੈ ਕਿ ਸਾਰੇ ਸਟੇਟਸ ਦੇ ਵਿੱਚ ਇੱਕ ਲਾਅ ਬਣਿਆ ਜੀ, ਜਿਹੜੇ ਜਦੋਂ ਵੀ ਜਿਹੜਾ ਕੋਈ ਬੰਦਾ ਤਾਂ ਕਿ ਉਹ ਕੋਈ ਮਰੀਜ਼ਾਂ ਨੂੰ ਪਰੇਸ਼ਾਨ ਨਾ ਕਰ ਸਕੇ, ਉਹਨੂੰ ਕਹਿੰਦੇ ਆ ਕਲੀਨਿਕਲ ਐਸਟੈਬਲਿਸ਼ਮੈਂਟ ਐਕਟ। ਸੋ ਜੇ ਮਤਲਬ ਕੋਈ ਇਸ ਤਰ੍ਹਾਂ ਜਿਹੜੇ ਬੰਦੇ ਕਰਨਗੇ, they will also be guided, they will also be controlled by the Clinical Establishment Act. ਉਹ ਵੀ ਸਰਕਾਰ ਨੂੰ ਜਿਹੜਾ ਹੈਗਾ, ਅਸੀਂ ਇਹਨਾਂ ਦੇ ਨਾਲ, we were in talks with them, we were very sympathetic to them. I am still very sympathetic and optimistic ਕਿ ਅਸੀਂ ਭਾਈ ਜੇ ਤੁਸੀਂ ਸਰਕਾਰ ਦੇ ਨਾਲ, ਅਲਟੀਮੇਟਲੀ ਸਾਡਾ ਮਕਸਦ ਕੀ ਹੈ ਜੀ? ਜੇ ਤੁਸੀਂ ਲੋਕਾਂ ਦੀ ਸੇਵਾ ਕਰਦੇ ਹੋ ਤਾਂ ਅਸੀਂ ਤੁਹਾਨੂੰ ਬੈਨੀਫਿਟਸ ਦੇਵਾਂਗੇ। ਅਸੀਂ ਸਾਰੇ ਡਾਕਟਰ ਨੂੰ ਸਿਕਿਉਰਿਟੀ ਦੇ ਰਹੇ ਹਾਂ ਜੀ, 24/7 ਸਿਕਿਉਰਿਟੀ ਦੇ ਰਹੇ ਹਾਂ। ਔਰ ਮੈਂ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਪੁੱਛ ਲਓ ਚਾਹੇ, ਮਤਲਬ ਇਹ ਗੱਲ ਉਹ ਮੰਨਦੇ ਵੀ ਆ ਉਹ। ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦੇ ਰਹੇ ਹਾਂ। ਉਹਨਾਂ ਨੇ ਕਿਹਾ ਸੀ ਸਾਡੀ ਜਿਹੜੀ ਫਾਇਰ ਦੀ ਹੈਗੀ ਆ ਨਾ ਜੀ, ਜਿਹੜੀ ਸਾਨੂੰ ਹਰ ਸਾਲ ਪਰਮਿਸ਼ਨ ਲੈਣੀ ਪੈਂਦੀ ਹੈ ਜੀ, ਸਾਨੂੰ ਹੈਸਲ ਹੁੰਦੀ ਹੈ, 3 ਸਾਲ ਕਰੋ, ਅਸੀਂ 3 ਸਾਲ ਕਰਤੇ, ਅਸੀਂ ਉਹਨਾਂ ਦੀ ਗੱਲ ਮੰਨਦੇ ਹਾਂ। ਸੋ ਇਹ ਮਿਊਚੁਅਲ ਹੁੰਦਾ ਹੈ, these relationships are mutual. ਸੋ ਜਿਹੜੇ ਬੰਦੇ ਜਨਤਾ ਦੀ ਸੇਵਾ ਕਰਨਗੇ, ਵਹਿਮ ਭਰਮ ਭੁਲੇਖੇ ਨਹੀਂ ਪਾਣਗੇ ਔਰ ਗਲਤ ਸਟੇਟਮੈਂਟ ਨਹੀਂ ਦੇਣਗੇ, ਅਸੀਂ ਉਹਨਾਂ ਨੂੰ ਸਾਰੀਆਂ ਸਹੂਲਤਾਂ ਦੇਵਾਂਗੇ। ਲੇਕਿਨ ਜਿਹੜੇ ਰੋਗ ਐਲੀਮੈਂਟਸ ਹੈ, ਉਹਦੇ ਵਿੱਚ ਵੀ ਮੈਂ ਅੱਗੇ ਆਉਣਾ ਜੀ, ਉਹਦੇ ਵਿੱਚ ਬਹੁਤ ਸਾਰੇ ਮੈਂ ਤੁਹਾਨੂੰ ਦੱਸਦਾ, ਉਹਦੀ ਵੀ ਮੈਂ ਡਿਟੇਲ ਦਿੰਦਾ। ਇੱਕ ਪੁਆਇੰਟ ਮੇਰਾ ਹੋਰ ਹੈ ਜੀ ਇਹਦੇ ਵਿੱਚ, ਅਸੀਂ ਟੋਟਲ ਜਿਹੜੇ ਹੈਗੇ ਆ ਉਹ 1200 ਕਰੋੜ ਦੇ ਚੁੱਕੇ ਹਾਂ ਜੀ ਇਸ ਪੀਰੀਅਡ ਦੇ ਵਿੱਚ, ਠੀਕ ਹੈ ਜੀ। 1200 ਕਰੋੜ ਪੇ ਚੁੱਕੇ, ਜਿਹੜਾ ਕਿ ਸਾਰਾ ਸਟੇਟ ਗਵਰਨਮੈਂਟ ਨੇ ਦਿੱਤਾ, ਕੇਂਦਰ ਦਾ ਤਾਂ ਹੈ ਹੀ ਇਹਦੇ ਵਿੱਚ ਬਹੁਤ ਥੋੜ੍ਹਾ, ਤੁਹਾਨੂੰ ਦੱਸਿਆ ਮੈਂ 350 ਕਰੋੜ ਆ ਸਾਰਾ, ਬਾਕੀ ਸਾਰਾ ਸਟੇਟ ਗਵਰਨਮੈਂਟ ਨੇ ਦਿੱਤਾ। ਇਹਦਾ ਜਦੋਂ ਪੇਮੈਂਟ ਹੁੰਦੀ ਹੈ, ਸਾਰਾ ਆਨਲਾਈਨ ਹੈ ਜੀ। ਪਹਿਲਾਂ ਜਦੋਂ ਅਸੀਂ ਇਨਹੈਰਿਟ ਕੀਤਾ ਕਾਂਗਰਸ ਗਵਰਨਮੈਂਟ ਤੋਂ, ਆਫਲਾਈਨ ਸੀ। ਅਸੀਂ ਫਿਰ ਅਗਸਤ ਦੇ ਵਿੱਚ ਜਿਹੜਾ 23 ਦੇ ਵਿੱਚ ਸੀਗਾ, ਇਹਨੂੰ ਆਨਲਾਈਨ ਮੋਡ ਤੇ ਲੈ ਕੇ ਆਏ ਆ। ਸਾਰਾ ਸਿਸਟਮ ਟਰਾਂਸਪੇਰੈਂਟ ਹੈ। ਉਹਦੇ 'ਚ ਅਸੀਂ ਮੈਨ ਪਾਵਰ ਵਧਾਈ ਹੈ, ਬਹੁਤ ਸਾਰੇ ਸਟੈਪਸ ਲਏ, ਮੈਂ ਉਹਦੇ ਤੇ ਵੀ ਆਉਂਗਾ। ਇਹਦੇ ਵਿੱਚ ਕੀ ਹੋਇਆ ਕਿ ਇਹਦਾ ਜਿਹੜੀ ਪੇਮੈਂਟ ਹੁੰਦੀ ਸੀ, ਇਹਨੂੰ TMS, transaction management system ਕਹਿੰਦੇ ਆ, TMS portal ਸੀ, ਇੱਕ ਸੀਗਾ, ਹੁਣ ਇਹਨਾਂ ਨੇ ਦੋ ਕਰਤਾ। ਦੋ ਦਾ ਹਾਲ ਉਹੀ ਸੀਗਾ ਜੋ GST ਵਾਲੇ ਦਾ ਸੀਗਾ। ਤੁਸੀਂ ਦੇਖਿਆ ਹੋਣਾ ਕਿ GST ਦੇ ਵਿੱਚ ਕਿਓਸ ਸੀਗਾ, ਇਹਨਾਂ ਨੇ 8 ਸਟੇਟ ਵਿੱਚ ਸ਼ੁਰੂ ਕੀਤਾ ਸੀ, there was a total chaos. ਅਸੀਂ 3000 ਜਿਹੜੇ ਕੇਸਸ ਆ ਰੋਜ਼ ਕਲੀਅਰ ਕਰਦੇ ਸੀ, ਤੇ ਜਦੋਂ ਉਹਨਾਂ ਨੇ TMS 2 ਲਿਆਂਦਾ, ਸਾਡੀ ਕਪੈਸਿਟੀ ਘਟ ਕੇ 700, 700, 800 ਤੇ ਆ ਗਈ ਜੀ। 800 ਕੇਸ ਕਲੀਅਰ ਹੁੰਦੇ ਸੀ। ਇਹਨਾਂ ਦਾ ਕੀ ਹੁੰਦਾ ਕਿ ਪਹਿਲਾਂ ਸਪੋਜ਼ ਮਤਲਬ ਕਿ ਮਿਸਟਰ ਏ ਦਾ ਅਸੀਂ ਕਰ ਰਹੇ ਹਾਂ, ਉਹਦਾ ਨਹੀਂ ਹੋ ਰਿਹਾ ਕਿਸੇ ਵਜ੍ਹਾ ਦੇ ਨਾਲ, ਉਹਦੇ 'ਚ ਕੋਈ ਸਾਨੂੰ ਟੈਕਨੀਕਲੀ ਗਲਿਚ ਆ ਗਿਆ, ਅਸੀਂ ਬੀ ਤੇ ਚਲੇ ਜਾਂਦੇ ਸੀ। ਹੁਣ ਉਹ ਕਲੀਅਰ ਹੋਏਗਾ ਤਾਂ ਅਸੀਂ ਅੱਗੇ ਜਾਵਾਂਗੇ, ਨਹੀਂ ਤਾਂ ਉੱਥੇ ਫਸ ਗਿਆ ਬੰਦਾ ਸਾਡਾ, ਸਾਡੀ ਮੈਨ ਪਾਵਰ ਸਾਰੀ ਫਸ ਗਈ। 3000 ਕੇਸ ਤੋਂ ਅਸੀਂ 800 ਤੇ ਆ ਗਏ। ਇਹ ਅਸੀਂ ਉਹਨਾਂ ਨੂੰ ਮਿਲ ਕੇ, ਨੱਡਾ ਸਾਹਿਬ ਨੂੰ, ਉਹਨਾਂ ਨੂੰ ਸਾਰਿਆਂ ਨੂੰ, ਮੰਤਰੀਆਂ ਨੂੰ ਦੱਸ ਕੇ ਆਏ ਹਾਂ। ਉਹਨਾਂ ਨੇ ਐਡਮਿਟ ਕੀਤਾ, ਉਹ ਕਹਿੰਦੇ ਅਸੀਂ ਗਲਿਚਸ ਰਿਮੂਵ ਕਰ ਰਹੇ ਹਾਂ। ਇਹਨਾਂ ਦਾ ਜਿਹੜਾ ਮਤਲਬ ਸਾਰਾ ਸਿਸਟਮ ਹੈ ਨਾ ਜੀ, ਉਹ ਸੜਕ ਤੇ ਲਿਆ ਕੇ, ਜਿਵੇਂ ਕਾਰਾਂ ਹੁੰਦੇ ਨਾ ਟਾਟਾ ਵਾਲੇ, ਇਹ ਉਹਨਾਂ ਦਾ R&D ਸੜਕ ਤੇ ਹੁੰਦਾ, ਇਹਨਾਂ ਦਾ ਵੀ ਸੜਕ ਤੇ ਹੁੰਦਾ। GST ਵਾਲਾ ਹਾਲ ਹੈ ਇਹਨਾਂ ਦਾ ਜੀ ਮਤਲਬ ਨਾ। ਤੇ ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਜੀ, ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਡਾਟਾ ਦੇਵਾਂਗਾ। ਉਹ ਮੇਰੀ ਬੇਨਤੀ ਹੈ ਜੀ, ਜਿਹੜੇ ਬੰਦੇ ਟਵੀਟ ਕਰਦੇ ਆ, ਜਿਹੜੇ ਕੰਮ ਕਦੇ ਕੀਤਾ ਨਹੀਂ, ਉਹਨਾਂ ਦੀਆਂ ਸਰਕਾਰਾਂ ਰਹੀਆਂ, ਜਿਹੜੇ ਮੈਸ ਕ੍ਰੀਏਟ ਕਰਕੇ ਗਏ ਆ, ਹੁਣ ਟਵੀਟ ਕਰ ਰਹੇ ਆ। They created the mess. ਉਹਨਾਂ ਨੇ 2021 ਦੇ ਵਿੱਚ ਜਾਣ ਲੱਗੇ ਆਪਣਾ ਜਿਹੜਾ ਸੀਗਾ, ਉਹ ਜਿਵੇਂ ਹੁੰਦਾ ਨਾ ਇੱਕ ਬੱਚਾ ਹੁੰਦਾ ਪਿੰਡ ਦੇ ਵਿੱਚ ਜਿਹੜਾ ਖੇਲਦਾ ਖੂਲਦਾ ਨਹੀਂ, ਆ ਕੇ ਬੰਟੇ ਖਿਲਾਰ ਦਿੰਦਾ ਸਾਰੇ ਜੀ, ਮੰਨ ਲਓ ਖਿਲਾਰ ਕੇ ਚਲੇ ਗਏ ਬੰਟੇ, ਅਸੀਂ ਇਕੱਠੇ ਕੀਤੇ ਉਹਨਾਂ ਦੇ। ਹੁਣ ਉਹ ਟਵੀਟਾਂ ਕਰਦੇ ਆ ਜੀ, ਠੀਕ ਹੈ ਜੀ, ਹੁਣ ਬਿਆਨ ਦਿੰਦੇ ਆ ਉਹ ਔਰ ਕੋਈ ਫੈਕਟ ਚੈੱਕ ਨਹੀਂ ਕਰਦੇ। ਮੈਂ ਸਾਰਿਆਂ ਨੂੰ ਚੈਲੰਜ ਕਰਦਾ ਕਿ ਆਓ, ਫੈਕਟ ਚੈੱਕ ਕਰਕੇ ਜਿਹੜੀ ਵੀ ਕੋਈ ਸਟੇਟਮੈਂਟ ਦੇਣੀ ਆ, ਉਹ ਫੈਕਟਸ ਐਂਡ ਫਿਗਰਸ ਨਾਲ ਦਿਓ। ਮਤਲਬ ਇਹ ਨਹੀਂ ਵੀ ਇੱਧਰੋਂ ਖੱਬਿਓਂ ਫੜ ਕੇ, ਕਿਤੇ ਬਾਂਹ ਫੜ ਕੇ, ਲੱਤ ਫੜ ਕੇ। ਤੇ ਮੈਂ ਇੱਕ ਬੇਨਤੀ ਮੈਂ ਤੁਹਾਨੂੰ ਵੀ ਕਰਦਾ, ਤੁਸੀਂ ਨਾ ਪਬਲਿਕ ਦੀਆਂ ਆਈਜ਼ ਹੋ ਤੁਸੀਂ, you are the eyes and ears of the public. So ਤੁਹਾਨੂੰ ਮੈਂ ਜ਼ਰੂਰ ਬੇਨਤੀ ਕਰਦਾ ਕਿ ਜਿਹੜੀ ਕਰੈਕਟ ਫਿਗਰਸ ਹੈ, ਉਹ ਹਮੇਸ਼ਾ ਦਿਓ ਉਹਨਾਂ ਨੂੰ। ਮੰਨ ਲਓ ਨਾ, Bhagwant Mann government stands for answerability to the people, transparency, efficiency. ਇਹ ਸਾਰੀਆਂ ਚੀਜ਼ਾਂ ਅਸੀਂ ਜਿਹੜਾ ਹੈਗਾ ਅਸੀਂ ਦਿਨ ਰਾਤ ਇਹਦੇ ਵਾਸਤੇ ਲੱਗੇ ਹੋਏ ਹਾਂ। ਸਾਰੇ ਸਟੇਕ ਹੋਲਡਰ ਨਾਲ ਅਸੀਂ ਗੱਲ ਕਰਦੇ ਹਾਂ। ਇਹ ਜਿਹੜਾ TMS ਤੋਂ TMS 2 ਹੈ, this is the main hurdle. ਜਿਹੜਾ ਡਿਲੇ ਹੋਇਆ, ਇਹਦੇ ਕਰਕੇ ਹੋਇਆ ਜੀ। ਅਸੀਂ ਆਪਣੇ ਲੈਵਲ ਤੇ ਪੰਜਾਬ ਦੇ ਵਿੱਚ ਜਿਵੇਂ ਸਾਡੇ ਜਿਹੜੇ ਥਰਡ ਪਾਰਟੀ ਐਡਮਿਨਿਸਟ੍ਰੇਟਰ ਕਹਿੰਦੇ ਆ, ਜਦੋਂ ਕੋਈ ਬੰਦਾ ਕਰਦਾ ਕਲੇਮ ਰੇਜ਼ ਕਰਦਾ, ਉਹਦੀ ਵੈਰੀਫਿਕੇਸ਼ਨ ਕਰਦੇ ਆ। ਉਹਨਾਂ ਕੋਲ 30 ਬੰਦੇ ਸੀ, ਅਸੀਂ ਉਹਨਾਂ ਨੂੰ ਕਿਹਾ 54 ਕਰੋ, ਉਹਨਾਂ ਨੇ 54 ਕਰਤੇ ਜੀ। ਸਾਡੇ ਕੋਲੇ ਮੈਡੀਕਲ ਕਮੇਟੀ ਦੇ ਜਿਹੜੇ 9 ਮੈਂਬਰ ਸੀ, ਅਸੀਂ 29 ਕਰਤੇ ਜੀ। ਉਹ ਸਾਰੇ ਬੰਦੇ ਅਸੀਂ ਇਹਦੇ ਤੇ ਲਾਇਆ ਤਾਂ ਕਿ ਜਲਦੀ ਕਲੀਅਰ ਕਰੀਏ। DMC ਦਾ ਨੰਬਰ ਵਧਾਇਆ ਜੀ। ਮੈਡੀਕਲ ਜਿਹੜੇ ਸਾਡੇ ਇੰਪੈਨਲਡ ਐਮਓ ਸੀ, 9 ਸੀ, ਅਸੀਂ 37 ਕਰਤੇ ਜੀ। ਉਹਨਾਂ ਨੇ ਐਕਚੁਅਲੀ ਸਾਰੇ ਕਲੇਮ ਵੈਰੀਫਾਈ ਕਰਨੇ ਆ ਐਮਓਜ਼ ਨੇ, ਫਿਰ ਉਹ ਪੇਮੈਂਟ ਹੋਣੀ ਆ। ਤੇ ਅਸੀਂ ਜਿਹੜਾ ਹੈਗਾ ਹੁਣ ਮੈਡਮ ਕਿੰਨਾ ਅਸੀਂ ਡੇਲੀ ਪੇ ਕਰਦੇ ਹਾਂ ਉਹਨਾਂ ਨੂੰ ਜੀ? 9 ਤੋਂ 10 ਕਰੋੜ। ਅਸੀਂ ਇਹਨੂੰ ਪਹਿਲਾਂ ਮਤਲਬ 2 ਜਾਂ 3 ਕਰੋੜ ਸੀ, ਅਸੀਂ 9 ਤੋਂ 10 ਕਰੋੜ ਕਰ ਰਹੇ ਹਾਂ। ਔਰ ਇਹ ਜਿਹੜੀ ਸਾਰਾ ਹੈਗਾ, ਠੀਕ ਹੈ ਜੀ। ਔਰ ਇਸ ਤੋਂ ਸਿਵਾਏ ਜਿਹੜੀ ਇਫਕੋ ਟੋਕੀਓ ਸੀ, ਇਹ ਕੈਪਟਨ ਅਮਰਿੰਦਰ ਸਿੰਘ ਵੇਲੇ ਦੀ ਸਕੀਮ ਸੀ ਜੀ। ਉਹਨਾਂ ਨੇ ਇਹਨਾਂ ਦੇ ਪੈਸੇ ਦੇਣੇ ਸੀ ਜੀ। ਇਹ they left the mess for us. GIC ਨੇ ਪੈਸੇ ਦੇਣੇ ਸੀ, ਜਿਹੜੀ ਜਿਹੜੀ SBI ਦੀ ਸੀ। ਅਸੀਂ ਉਹਦੀ ਲੀਗਲ ਓਪੀਨੀਅਨ ਲੈ ਕੇ ਅਸੀਂ ਉਹ ਪੈਸੇ ਵੀ ਅਸੀਂ IMA ਨੂੰ ਦੇ ਰਹੇ ਹਾਂ। ਮਤਲਬ they don't appreciate it. ਉਹ ਪੈਸੇ ਵੀ ਅਸੀਂ ਉਹਨਾਂ ਤੋਂ ਕਲੇਮ ਕਰਕੇ, ਉਹਨਾਂ ਦੀਆਂ ਸਿਕਿਉਰਟੀਆਂ ਕੱਟ ਕੇ ਉਹਨਾਂ ਦੇ ਖਾਤਿਆਂ 'ਚ ਪਾਉਣ ਜਾ ਰਹੇ ਹਾਂ। We are following a legal procedure. ਅਸੀਂ ਇੱਦਾਂ ਨਹੀਂ ਕਰ ਸਕਦੇ ਵੀ ਚੱਕ ਕੇ ਸਿੱਧੇ ਪਾ ਦਈਏ। We have to follow the legal procedure. ਅਸੀਂ ਉਹਨਾਂ ਨੂੰ ਨੋਟਿਸ ਦੇਣਾ, ਉਹਨਾਂ ਨੂੰ ਪੁੱਛਣਾ, ਉਹਨਾਂ ਨੂੰ ਕਹਿਣਾ ਵੀ ਆਹ ਤੁਹਾਡੇ ਪੈਸੇ ਦੇਣੇ ਆ ਭਾਈ, ਦਿਓ ਇਹਨਾਂ ਦੇ। ਇਹਨਾਂ ਦੇ ਵੇਲੇ ਦੀ ਅਸੀਂ ਇੱਕ ਪਾਸੇ ਤਾਂ ਚਿੱਠੀਆਂ ਭਰਦੇ ਆ, ਦੂਜੇ ਪਾਸੇ ਟਵੀਟ ਕਰੀ ਜਾਂਦੇ ਆ ਜੀ। ਇਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਸੋਚਣਾ ਚਾਹੀਦਾ ਜਿਹੜਾ ਬੰਦਾ ਵੀ ਸਟੇਟਮੈਂਟ ਦਿੰਦਾ। ਇਸ ਤੋਂ ਸਿਵਾਏ ਅਸੀਂ ਤਿੰਨ ਹਸਪੀਟਲ ਜਿਹੜੇ ਆ ਉਹਨਾਂ ਨੂੰ ਡੀ ਇੰਪੈਨਲ ਕੀਤਾ ਜੀ, 18 ਹਸਪੀਟਲ ਜਿਹੜੇ ਹੈਗੇ ਆ ਉਹਨਾਂ ਨੂੰ ਸਸਪੈਂਡ ਕੀਤਾ ਤੇ 2 ਕਰੋੜ 80 ਲੱਖ 91,480 ਰੁਪਏ ਦਾ ਜੁਰਮਾਨਾ ਵੀ ਕੀਤਾ ਜਿਹੜੇ ਬੰਦੇ ਮਿਸਯੂਜ਼ ਕਰਦੇ ਆ ਜੀ।
ਸਰ, ਦੁਬਾਰਾ ਬੋਲਿਓ। ਕਿੰਨੇ ਸਰ, ਕਿੰਨੇ?
ਤਿੰਨ ਹਸਪੀਟਲ ਨੂੰ ਡੀ ਇੰਪੈਨਲ ਕੀਤਾ ਜੀ, 18 ਹਸਪੀਟਲ ਨੂੰ ਸਸਪੈਂਡ ਕੀਤਾ ਜੀ ਔਰ 2 ਕਰੋੜ 80 ਲੱਖ 91,480, ਆਈ ਰਿਪੀਟ it ਜੀ, 2 ਕਰੋੜ 80 ਲੱਖ 91,480 ਰੁਪਏ ਦੇ ਜੁਰਮਾਨੇ ਵੀ ਅਸੀਂ ਕੀਤੇ ਆ ਇਹਨਾਂ ਨੂੰ ਜੀ। ਹਾਂ, ਬਹੁਤ ਸਾਰੇ ਹਸਪੀਟਲ ਆ ਜਿਹੜੇ ਮਿਸਯੂਜ਼ ਕਰਦੇ ਆ ਇਹਨੂੰ। ਤੁਹਾਨੂੰ ਪਤਾ ਹੋਣਾ ਵੀ ਆਪਣੇ ਤਾਂ ਉਹਨਾਂ ਨੇ ਤਾਂ ਜਿਹੜੇ ਤੁਹਾਡੇ ਛੱਤੀਸਗੜ੍ਹ ਉਹਨਾਂ ਨੇ ਗੱਲ ਹੀ ਸਿਰੇ ਲਾਤੀ, ਸਾਰੇ ਔਰਤਾਂ ਦੇ ਯੂਟਰਸ ਹੀ ਕੱਢਤੇ ਸੀ ਉਹਨਾਂ ਨੇ ਜੀ, ਮਤਲਬ ਕਿਉਂਕਿ ਉਹਦੇ 'ਚ ਪੈਸੇ ਜ਼ਿਆਦਾ ਮਿਲਦੇ ਸੀ ਹਿਸਟਰੈਕਟਮੀ ਦੇ ਉਹਨਾਂ ਨੂੰ ਵੱਲੋਂ। ਤੋ ਇਹ ਜਿਹੜਾ ਮਿਸਯੂਜ਼ ਹੈ, ਉਹ ਵੀ ਅਸੀਂ ਪ੍ਰੀਵੈਂਟ ਕਰਨਾ।
ਸੋ ਇਹ ਮੈਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਵੀ ਦੁਬਾਰਾ ਮੈਂ ਰਿਪੀਟ ਕਰਦਾ ਜੀ, ਇੱਕ ਵੀ ਪੈਸਾ ਅਸੀਂ ਕਿਸੇ ਹੋਰ ਕੰਮ ਲਈ ਡਿਵਰਟ ਨਹੀਂ ਕੀਤਾ ਜੀ। ਜਿਹੜੇ ਮਕਸਦ ਲਈ ਆਏ ਆ, ਉਸੇ ਮਕਸਦ ਲਈ ਆ ਰਹੇ ਆ। ਕੇਂਦਰ ਨੇ ਸਾਡਾ 249 ਕਰੋੜ ਦੇਣਾ ਜੀ। ਉਹਨਾਂ ਨੂੰ ਬੇਨਤੀ ਕਰਦੇ ਆ ਕਿ ਤੁਹਾਡੇ ਕਰਕੇ ਸਾਰੀ ਸਾਨੂੰ ਦਿੱਕਤ ਆ ਰਹੀ ਹੈ, ਜਿਹੜੀ ਤੁਹਾਡੀ ਪੈਂਡੈਂਸੀ ਕਰਕੇ ਦਿੱਕਤ ਆ ਰਹੀ ਹੈ, ਸਾਡੇ ਪੈਸੇ ਦੇ ਦਿਓ। ਅਸੀਂ 249.81 81 ਲੱਖ ਇਹ ਕੇਂਦਰ ਵੱਲ ਸਾਡੀ ਸਟੈਂਡਿੰਗ ਹੈ। ਅਸੀਂ ਮੀਟਿੰਗ ਕਰਕੇ ਆਏ ਹਾਂ, ਦੋ ਮੀਟਿੰਗਾਂ ਹੋ ਗਈਆਂ, ਤੀਜੀ ਮੀਟਿੰਗ ਲਈ ਮੇਰੀ ਈਮੇਲ ਉਹਨਾਂ ਨੂੰ ਭੇਜੀ ਹੋਈ ਹੈ। ਅਸੀਂ ਮੇਰੀ ਰਿਕੁਐਸਟ ਪੈਂਡਿੰਗ ਹੈ ਯੂਨੀਅਨ ਹੈਲਥ ਮਿਨਿਸਟਰ ਨਾਲ। ਔਰ ਜਦੋਂ ਜਿਹੜੇ ਯੂਨੀਅਨ ਹੈਲਥ ਮਿਨਿਸਟਰ ਤੇ state health minister, I have refrained from making any public statement ਜੀ। ਸੋ I would request ਕਿ ਜਿਹੜੇ ਬਾਕੀ ਦੇ ਵੀ ਜਿਹੜੇ ਜਿਹੜੇ ਹੈਗੇ ਆ, I expect it from my elder brother, ਕਿਉਂਕਿ ਸੈਂਟਰ ਨੂੰ ਐਲਡਰ ਬ੍ਰਦਰ ਤਾਂ ਕਹਿ ਹੀ ਸਕਦੇ ਆਪਾਂ, ਕਿ ਉਹ ਵੀ ਜਿਹੜਾ ਹੈਗਾ ਉਹ ਮਤਲਬ
ਜਿਹੜੀ ਹਾਈ ਕੋਰਟ ਨੇ ਗੱਲ ਕੀਤੀ ਸੀ ਕਿ ਉਹੀ ਗੱਲ ਤੁਸੀਂ ਕਹਿ ਰਹੇ ਤੋਂ ਜਿਹਨੇ ਕਿਹਾ ਸੀ ਕਿ ਆਯੁਸ਼ਮਾਨ ਦਾ ਪੈਸਾ ਜਿਹੜਾ ਕਿੱਥੇ ਯੂਜ਼ ਹੋਇਆ ਤੇ ਲੱਗਦਾ ਕਿਸੇ ਹੋਰ ਖਾਤੇ ਯੂਜ਼ ਹੁੰਦਾ ਰਿਹਾ, ਉਹਨਾਂ ਨੇ ਉਹਦੀ ਰਿਪੋਰਟ ਮੰਗੀ ਸੀ। ਮੈਂ ਹਾਈ ਕੋਰਟ ਜਿਹੜੀ ਲੱਗਾ ਸੀ ਅੱਜ, ਉਹ ਕੀ ਗੱਲ ਹੈ? ਕਿਉਂਕਿ ਅਸੀਂ ਉਹੀ ਸਾਰਾ ਉਹ ਠੀਕ ਹੈ ਵੀ ਮਿਸਯੂਜ਼ ਨਹੀਂ ਹੋਇਆ ਸਭ ਕੁਝ, ਤੁਸੀਂ ਉਹਦੀ ਕੰਸਰਟ ਚ ਕਹਿ ਰਹੇ ਹੋ।
ਦੇਖੋ, ਅਸੀਂ ਜੋ ਮਾਨਯੋਗ ਅਦਾਲਤ ਦਾ ਹੈਗਾ ਨਾ ਜੀ, ਅਸੀਂ ਮਾਨਯੋਗ ਅਦਾਲਤ ਦਾ ਪੂਰਾ ਅਸੀਂ ਸਤਿਕਾਰ ਕਰਦੇ ਹਾਂ। ਜਿਹੜੀ ਅਦਾਲਤ ਹੁੰਦੀ ਆ, ਜਿਹੜੇ ਜੱਜ ਸਾਹਿਬ ਹੈ ਨਾ ਜੀ, ਉਹ ਜੋ ਉਹਨਾਂ ਨੂੰ ਜਾ ਕੇ ਜੋ ਸੈਂਟਰ ਦਾ ਵਕੀਲ ਹੈ, ਜੋ ਉਹਨੇ ਉੱਥੇ ਉੱਥੇ ਜਾ ਕੇ ਬਿਆਨ ਦੇ ਦਿੱਤਾ ਜਾਂ ਡਾਕਟਰਾਂ ਨੇ ਬਿਆਨ ਦੇ ਦਿੱਤਾ, ਉਹ ਉਹਦੇ ਤੇ ਬੇਸਡ ਹੈ ਜੀ। ਹੁਣ ਜਿਹੜਾ ਇਸ ਤੋਂ ਬਾਅਦ ਜਿਹੜੀ ਅਗਲੀ ਪੇਸ਼ੀ ਹੋਏਗੀ ਨਾ, ਉਹਦੇ ਵਿੱਚ ਸਾਡੇ ਵੀ ਜਿਹੜੇ ਵਕੀਲ ਜਾਣਗੇ ਜੀ, ਉਹ ਆਪਣਾ ਪੱਖ ਰੱਖਣਗੇ, ਉਹ ਫੈਕਟਸ ਦੇਣਗੇ, ਜਿਵੇਂ ਮੈਂ ਤੁਹਾਡੇ ਅੱਗੇ ਰੱਖਿਆ ਅੱਜ।
ਪਰ ਜਿਹੜਾ ਕਹਿੰਦੇ ਜੀ ਕਿ 355 ਕਰੋੜ ਰੁਪਏ ਕਹਿੰਦੇ ਜਾਰੀ ਕੀਤਾ, ਕਹਿੰਦੇ ਸਾਡਾ ਹਿੱਸਾ ਵੀ ਨਹੀਂ ਤੁਸੀਂ ਅੱਗੇ ਵੰਡਿਆ।
ਮੈਨੂੰ ਪੂਰਾ ਕਰ, let me ਮੈਂ ਤੁਹਾਨੂੰ ਦੱਸਿਆ ਵੀ ਸਾਡੇ ਕੋਲੇ ਜਿਹੜਾ ਹੈਗਾ ਨਾ ਜੀ, ਸਾਡੇ ਕੋਲੇ 350 ਕਰੋੜ ਉਹਨਾਂ ਨੇ ਦੇਣਾ ਸੀ, ਦਿੱਤਾ ਹੀ 169 ਕਰੋੜ ਆ ਉਹਨਾਂ ਨੇ, ਮਤਲਬ ਦਿੱਤਾ ਨਹੀਂ ਹੈ। ਉਹ ਮੈਨੂੰ ਨਹੀਂ ਪਤਾ ਫਿਗਰ ਕਿੱਥੋਂ ਆਈ ਹੈ। ਜਿਹੜੇ ਸੈਂਟਰ ਦੇ ਵਕੀਲ ਹੈ ਜੀ, ਉਹ ਮੈਂ ਹੁਣ ਦੇਖੋ, ਗੱਲ ਹੁੰਦੀ ਹੈ ਵੀ ਕਹਿੰਦੇ ਹੁੰਦੇ ਆ, ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਛੜੱਪ। ਸੋ ਜਿਹੜਾ ਸੈਂਟਰ ਦੇ ਜਿਹੜਾ ਉਹਨਾਂ ਨੇ ਵਕੀਲ ਨੇ ਦਿੱਤਾ, ਮੈਂ ਕੋਰਟ ਦੇ ਬਾਰੇ ਆਪਾਂ ਬੈਟਰ ਆ ਕਿ ਜਿਹੜਾ ਕੋਰਟ ਦਾ ਮਸਲਾ ਆਪਾਂ ਕੋਰਟ 'ਚ ਰਹਿਣ ਦਈਏ, ਉਹ ਵੀ ਤੁਹਾਡੇ ਸਾਹਮਣੇ ਸੱਚਾਈ ਆ ਜਾਏਗੀ ਜੀ। ਸਾਡਾ ਐਫੀਡੇਵਿਟ ਜਾਏਗਾ। So it remains to be seen ਕਿ
ਉੱਥੇ ਵੀ ਗੱਲ ਹੈ ਡਾਕਟਰ ਸਾਹਿਬ ਇਹੀ ਸੀਗੀ ਕਿ ਵੀ ਤੁਹਾਡਾ ਪੈਸਾ ਆਯੁਸ਼ਮਾਨ ਦਾ ਉਹ ਵਾਕਈ ਜਿਹੜੀ ਜਿਵੇਂ ਤੁਸੀਂ ਕਹਿ ਰਹੇ ਹੋ, ਉਹ ਵੀ ਉੱਥੇ ਪੈਸੇ ਦਾ ਮਿਸਯੂਜ਼ ਜਾਂ ਯੂਜ਼ ਦੀ ਹੀ ਗੱਲ ਹੋ ਰਹੀ ਸੀ ਆ ਕੇ, ਜੋ ਤੁਸੀਂ ਵੀ ਦੱਸ ਰਹੇ ਹੋ ਨਾ ਉੱਥੇ ਵੀ ਪੈਸਾ ਆਇਆ ਨਹੀਂ।
ਪਿਛਲੀਆਂ ਸਰਕਾਰਾਂ ਤੇ ਜਿਵੇਂ ਸਵਾਲ ਉੱਠਦੇ ਰਹੇ ਜੀ ਕਿ ਫੰਡ ਆਇਆ ਕਿਸੇ ਹੋਰ ਚੀਜ਼ ਲਈ ਲੱਗ ਗਿਆ ਕਿਤੇ ਹੋਰ, ਕਿਆ
ਹਾਂਜੀ, ਉਹੀ ਗੱਲ ਹੈ।
ਕੋਈ ਡਾਇਵਰਟ ਨਹੀਂ ਹੋਇਆ, ਕੋਈ ਡਾਇਵਰਟ ਨਹੀਂ ਹੋਇਆ,
ਤੁਹਾਡੇ ਤੇ ਵੀ ਇਹੀ ਸਵਾਲ ਹੈ ਕਿ ਡਿਵਰਟ ਕਰ ਦਿੱਤੇ
ਮੈਂ ਤੁਹਾਨੂੰ ਫੈਕਟਸ ਐਂਡ ਫਿਗਰਸ ਦੇ ਰਿਹਾ ਜੀ।
ਸਾਰੇ ਪੈਸੇ।
I am giving you the figures ਜੀ। ਜਿਹੜਾ ਬੰਦਾ ਉੱਥੇ ਕਹਿ ਰਿਹਾ ਵੀ ਇੰਨੇ ਪੈਸੇ ਆਏ ਆ, ਜਿਹੜਾ ਕਹਿੰਦਾ ਵੀ 600 ਕਰੋੜ ਆਇਆ, ਜਿਹੜਾ ਕਹਿੰਦਾ 500 ਕਰੋੜ ਆਇਆ, ਚਾਹੇ ਸਾਡੇ ਪਟਿਆਲੇ ਦੇ ਸਾਬਕਾ ਐਮਪੀ ਹੋਣ, ਉਹਨਾਂ ਨੂੰ ਪੁੱਛੋ ਜੀ, ਤੁਸੀਂ ਦੱਸੋ ਵੀ 500 ਕਰੋੜ ਰੁਪਈਆ ਕਦੋਂ ਆਇਆ, ਕਿੱਥੇ ਆਇਆ, ਕਿਹਨੂੰ ਭੇਜਿਆ ਉਹਨਾਂ ਨੇ। ਮਤਲਬ ਕੁਛ ਤਾਂ ਦੱਸਣਾ ਜੀ। ਮੈਂ ਤੁਹਾਨੂੰ ਦੱਸ ਰਿਹਾ ਵੀ ਆਹ ਆਏ ਆ। ਅਸੀਂ ਯੂਨੀਅਨ ਹੈਲਥ ਮਿਨਿਸਟਰ ਨੂੰ ਮਿਲ ਕੇ ਆਏ ਹਾਂ ਜੀ। ਮਤਲਬ ਅਸੀਂ ਉਹਨਾਂ ਨੂੰ ਚਿੱਠੀ ਲਿਖੀ ਆ ਜੀ, ਅਸੀਂ ਲਿਖ ਕੇ ਦਿੱਤਾ ਉਹਨਾਂ ਨੂੰ ਵੀ ਸਾਡੇ ਇੰਨੇ ਪੈਸੇ ਤੁਸੀਂ ਦੇਣੇ ਆ। So we are in talks. ਜਿਹੜਾ ਕੋਈ ਹਵਾ 'ਚ ਗੱਲ ਕਰਦਾ, ਉਹਦਾ ਮੈਂ ਜਵਾਬ ਕਿੱਦਾਂ ਦੇ ਸਕਦਾ ਜੀ? ਮਤਲਬ ਜਾਂ ਤਾਂ ਮੈਨੂੰ ਦੱਸੋ, ਕੋਈ ਤੁਹਾਡੇ ਕੋਲ ਕੋਈ ਡਾਕੂਮੈਂਟ ਹੈਗਾ ਜੀ, ਜਿੱਥੇ ਕਿਸੇ ਨੇ ਕੋਈ ਮਤਲਬ ਸੈਂਟਰ ਦਾ ਕੋਈ ਡਾਕੂਮੈਂਟ ਹੋਵੇ?
ਦੂਜੀ ਗੱਲ ਜਿਹੜਾ
ਮੈਨੂੰ ਤਾਂ ਕੋਈ ਡਾਕੂਮੈਂਟ ਦਿਖਾ ਦਿਓ ਜੀ। ਹਾਂਜੀ।
ਜਿਹੜੇ ਹਸਪੀਟਲ ਤੁਸੀਂ ਕਿਹਾ ਵੀ ਜਿਹੜਾ ਜਾ ਕੇ ਮਿਸ ਆਪਰੇਟ ਕਰਦੇ ਪਏ ਨੇ, ਅਫਵਾਹ ਫੈਲਾਉਂਦੇ ਪਏ ਨੇ, ਤੁਸੀਂ ਉਹਨਾਂ ਦੀ ਇੰਪੈਨਲਮੈਂਟ ਉਹਨਾਂ ਸਭ ਦੀ ਕੈਂਸਲ ਹੋਏਗੀ? ਕਿਉਂਕਿ ਇਹੀ ਗੱਲ ਹੈ, ਕਿਉਂਕਿ ਜਿਹੜੇ ਅਫਵਾਹ ਫੈਲਾ, ਤੁਹਾਡੇ ਖਿਆਲ ਨਾਲ ਜੋ ਵੀ ਹੈ ਕਿ ਜਿਹੜੇ ਵੀ ਸਾਡੇ ਹਸਪੀਟਲ ਜਾਣ ਕੇ ਬੋਲਦੇ ਪਏ ਨੇ, ਕਿਉਂਕਿ ਉਹਨਾਂ ਦਾ ਕਲੇਮ ਜ਼ਿਆਦਾ ਸੀ 600 ਕਰੋੜ ਸੀ। ਤੁਸੀਂ ਵੀ ਸਹੀ ਕਿਹਾ ਵੀ ਇਹ 600 ਕਰੋੜ ਨਹੀਂ, ਇਹ ਘੱਟ ਹੈਗੇ ਨੇ, ਘੱਟ ਕਰ ਰਹੇ ਨੇ। 184 ਜਾਂ ਕਿ ਉਸਦੀ ਇੰਨਾ ਕਰੋੜ ਆਪਾਂ ਦੇਣਦਾਰੀ ਹੈ ਪ੍ਰਾਈਵੇਟ, 194 ਕਰੋੜ ਸੀ ਸ਼ਾਇਦ, ਉਹ ਕਹਿੰਦੇ 600 ਕਰੋੜ ਹੈ ਪ੍ਰਾਈਵੇਟ ਵਾਲੇ, ਪੰਜਾਬ ਵਾਲੇ।
ਉਹ ਜਿਹੜੀ ਹੈਗੀ ਆ ਹੁਣ ਮੇਰਾ ਖਿਆਲ ਇਹ ਵੇਰੀ ਕਰਦੀ ਰਹਿੰਦੀ ਆ, 181 ਜਾਂ 184 ਕਰੋੜ ਆ। ਇਹ ਵੇਰੀ ਕਰਦੀ ਰਹਿੰਦੀ ਕਿਉਂਕਿ ਨਵੇਂ ਕਲੇਮ ਵੀ ਆ ਰਹੇ ਆ ਨਾ ਜੀ, ਪੇਮੈਂਟਸ ਹੋ ਰਹੀਆਂ ਦੋਨੋਂ। It's a dynamic kind of thing, ਲਗਾਤਾਰ ਚੇਂਜ ਹੋ ਰਹੀ ਆ। ਉਹਨਾਂ ਦੀ ਜਿੰਨੀ ਪੈਂਡੈਂਸੀ ਆ, ਉਸ ਤੋਂ ਕਿਤੇ ਵੱਧ ਪੈਸੇ ਸੈਂਟਰ ਨੇ ਸਾਡੇ ਦੇਣੇ ਆ ਜੀ। ਉਹਦਾ ਰੀਜ਼ਨ ਇਹ ਆ ਵੀ ਸਾਨੂੰ ਸੈਂਟਰ ਸਾਡੇ ਫੰਡ ਨਹੀਂ ਰਿਲੀਜ਼ ਕਰ ਰਿਹਾ, ਚਾਹੇ ਐਨਐਚਐਮ ਦੇ ਫੰਡ ਹੋਣ, ਚਾਹੇ ਇਹ ਫੰਡ ਹੋਣ। ਉਹਦਾ ਕਾਰਨ ਇਹ ਆ ਵੀ ਸਾਨੂੰ ਸੈਂਟਰ ਨੇ ਫੰਡ ਦੇਣੇ ਆ, ਫਿਰ ਅਸੀਂ ਅੱਗੇ ਡਿਸਬਰਸ ਕਰਨੇ ਆ, ਤੇ ਸੈਂਟਰ ਆਪਣਾ ਸ਼ੇਅਰ ਨਹੀਂ ਦੇ ਰਿਹਾ ਤੇ ਸਾਨੂੰ ਸਲਾਹ ਦੇ ਰਿਹਾ ਉਹ। ਇਸ਼ੂ ਇਹ ਆ ਜੀ, ਇਸ਼ੂ ਇਹ ਆ। ਹੁਣ I hope I am clear about it ਜੀ। ਠੀਕ ਹੈ, ਠੀਕ ਹੈ ਜੀ।
ਟੋਟਲ ਸਰ 45 ਲੱਖ ਪਰਿਵਾਰ ਹੈ ਜਿਹਨਾਂ ਨੂੰ ਇਹ ਮਿਲਦਾ ਹੈ ਪੰਜਾਬ?
45 ਲੱਖ ਫੈਮਲੀਜ਼ ਹੈ ਜੀ। ਉਹਦੇ ਚੋਂ ਸਿਰਫ ਜਿਹੜਾ ਸੈਂਟਰ ਆ, ਉਹ 16.65 ਲੱਖ ਜਿਹੜੀਆਂ ਸਾਡੀ ਫੈਮਿਲੀ ਆ, ਉਹਨਾਂ ਨੂੰ ਉਹਦਾ 60% ਦੇਣਾ ਉਹਨਾਂ ਨੇ।
ਬਾਕੀਆਂ ਦਾ ਨਹੀਂ, ਬਾਕੀ ਸਾਰੇ ਪੰਜਾਬ ਸਰਕਾਰ।
ਬਾਕੀ ਸਾਰਾ ਸਟੇਟ, 100% ਖਰਚਾ ਸਟੇਟ ਦੇ ਰਹੀ ਹੈ ਜੀ। ਠੀਕ ਹੈ।
ਡਾਕਟਰ ਸਾਹਿਬ, ਜਿਹੜੇ ਹਸਪੀਟਲ ਡੀ ਇੰਪੈਨਲ ਕੀਤੇ ਜਾਂ ਸਸਪੈਂਡ ਕੀਤੇ, ਉਹ ਕਿਹੜੇ ਕਿਹੜੇ ਨੇ?
ਉਹ ਫਿਰ ਮੈਂ ਤੁਹਾਨੂੰ ਲਿਸਟ ਦੇ ਦਾਂਗਾ ਜੀ। ਅਸੀਂ ਨਾ ਅਜੇ ਤੱਕ ਨੇਮ ਐਂਡ ਸ਼ੇਮ ਦਾ ਨਹੀਂ ਕੀਤਾ ਸੀਗਾ। ਅਸੀਂ ਨਾ ਇਹਨੂੰ we have kept it a dignified kind of thing, but possibly we will start it now ਜੀ, we will start it now. ਔਰ ਇਹ ਦੇਖੋ, ਜਿਹੜਾ ਕੋਈ ਬੰਦਾ ਵੀ ਆ, ਜੇ ਬੰਦਾ ਕੋਈ ਮਤਲਬ ਕੋਰਟ ਦੇ ਵਿੱਚ ਜਾ ਕੇ ਜਾਂ ਅਖਬਾਰ ਦੇ ਵਿੱਚ ਕੋਈ ਫਿਗਰ ਕੋਟ ਕਰਦਾ, ਕੋਈ ਸਟੇਟਮੈਂਟ ਦਿੰਦਾ, ਤਾਂ ਉਹਦੇ ਤੇ ਐਕਸ਼ਨ ਹੋਣਾ ਚਾਹੀਦਾ। ਜੇ ਕੋਈ ਗਲਤ ਗਲਤ ਗੱਲ ਕਰ ਰਿਹਾ ਤਾਂ ਉਹਨੂੰ ਪਹਿਲਾਂ ਪੁੱਛਾਂਗੇ, ਪਹਿਲਾਂ ਉਹਨਾਂ ਨੂੰ ਪੁੱਛਾਂਗੇ ਵੀ ਦੱਸੋ ਵੀ ਤੁਸੀਂ ਆਹ ਤੁਹਾਡੀ ਫਲਾਨੀ ਅਖਬਾਰ ਸਟੇਟਮੈਂਟ ਆਈ ਆ ਤੇ ਫਲਾਣੇ ਟੀਵੀ ਤੇ ਤੁਹਾਡੀ ਇੰਟਰਵਿਊ ਆਈ ਆ, ਤੁਸੀਂ ਕਿਹਾ ਵੀ ਸਾਡੇ ਇੰਨੇ ਪੈਸੇ ਦੇਣੇ, ਦੱਸੋ ਕਿੱਥੇ ਦੇਣੇ ਆ। ਦੇਣੇ ਆ ਪੈਸੇ। ਅਸੀਂ ਉਹਨਾਂ ਨੂੰ, ਮੈਂ ਆਈਐਮਏ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਕਿਹਾ ਕਿ ਸਾਨੂੰ ਕੇਂਦਰ ਤੋਂ ਜਿੱਦਣ ਸਾਡੇ ਪੈਸੇ ਹੋ ਗਏ, ਤੁਹਾਡੀ ਜਿਹੜਾ ਵੇਟਿੰਗ ਪੀਰੀਅਡ ਹੈ, ਅਸੀਂ ਅੱਜ 3 ਮਹੀਨੇ ਆ, ਅਸੀਂ ਇਹਨੂੰ 15 ਦਿਨ ਤੇ ਲਿਆਵਾਂਗੇ, within a month or so.
ਇੱਕ ਸਵਾ ਕਰੋੜ ਦੇ, 125 ਕਰੋੜ ਦੇ ਕੀ ਤੁਹਾਨੂੰ ਆਣਾ ਵੀ ਸੀਗਾ ਪਿਛਲੇ ਹਫ਼ਤੇ
ਕੇਂਦਰ ਕਿਉਂ ਨਹੀਂ ਦਿੰਦਾ ਪੈਸੇ ਜੀ?
ਹਾਂਜੀ, ਉਹਨਾਂ ਨੇ ਪ੍ਰੋਮਿਸ ਕੀਤਾ ਸੀ ਸਾਨੂੰ ਦੇਵਾਂਗੇ ਜੀ, ਬਟ ਉਹ ਆਏ ਨਹੀਂ ਅਜੇ।
ਵੀ ਕਿਹਾ ਸੀਗਾ ਕਿ।
ਜਿੱਦਣ ਆ ਗਏ, ਅਸੀਂ ਕਲੀਅਰ ਕਰ ਦਾਂਗੇ ਨਾਲ ਦੀ ਨਾਲ। ਤੁਸੀਂ ਕਿਹਾ ਵੀ ਕੇਂਦਰ ਕਿਉਂ ਨਹੀਂ ਕਰਦਾ?
ਹੁਣ ਕੀ ਹੈ?
ਦੇਖੋ, ਜਿਹੜਾ ਕੇਂਦਰ ਕੀ ਨਹੀਂ ਕਰਦਾ, ਤੁਸੀਂ ਕਹਿੰਦੇ ਕਿਉਂ ਨਹੀਂ ਕਰਦਾ, ਕੀ ਨਹੀਂ ਕਰਦਾ, ਇਹ ਪੂਰੀ ਦੁਨੀਆ ਦੇ ਵਿੱਚ ਇਹ ਪਹਿਲੀ ਵਾਰੀ ਹੈ ਕਿ ਇੱਕ ਯੂਨੀਅਨ ਫਾਈਨੈਂਸ ਮਿਨਿਸਟਰ ਨੂੰ ਕਿਸੇ ਬੰਦੇ ਦੀ ਨਹੀਂ, ਮਾਨਯੋਗ ਅਦਾਲਤ ਦੇ ਹੁਕਮਾਂ ਤੇ, ਮਤਲਬ ਇਹ finance minister is accused of extortion। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਦੁਨੀਆ 'ਚ ਕੀ ਮੂੰਹ ਦਿਖਾਵਾਂਗੇ। ਬਾਕੀ ਸਾਰੀਆਂ ਮਤਲਬ ਉਹਨੂੰ ਜੋ ਹਾਈ ਕੋਰਟ ਦਾ ਜਾਂ ਸਾਰਾ ਦੂਜਾ ਹੈਗਾ, ਬਟ ਕੇਂਦਰ ਕੀ ਨਹੀਂ ਕਰਦਾ ਜੀ? ਕੇਂਦਰ ਨੇ ਸਾਡੇ ਐਨਐਚਐਮ ਦੇ ਫੰਡ ਰੋਕੇ ਆ ਜੀ। ਕਿਹੜਾ ਅਤਿਆਚਾਰ ਆ ਜਿਹੜਾ ਕੇਂਦਰ ਨਹੀਂ ਕਰਦਾ ਜੀ? ਉਹਨਾਂ ਨੇ ਸਾਡੇ ਮੰਡੀ ਬੋਰਡ ਦੇ ਫੰਡ ਰੋਕੇ ਹੋਏ ਆ। ਉਹਨਾਂ ਨੇ ਮਤਲਬ ਸਾਡੇ ਜਿੰਨੇ, ਮਤਲਬ ਹੋਰ ਤੁਸੀਂ ਸੋਚ ਨਹੀਂ ਸਕਦੇ ਵੀ ਕਿੰਨੀਆਂ ਸਾਡੀਆਂ ਸਕੀਮਾਂ ਰੋਕੀਆਂ ਹੋਈਆਂ ਜੀ।
ਇਹ ਨਹੀਂ ਹੋਣਾ ਚਾਹੀਦਾ। ਅਸੀਂ ਤਾਂ ਜਾ ਕੇ ਮਿਲ ਕੇ ਆਏ ਹਾਂ ਉਹਨਾਂ ਨੂੰ, ਕਰਕੇ ਆਏ ਹਾਂ। ਔਰ ਨੱਡਾ ਸਾਹਿਬ ਹਿਮਾਚਲ ਤੋਂ ਹੈਗੇ ਆ ਔਰ ਪੰਜਾਬ 'ਚ ਉਹਨਾਂ ਦੇ ਬੜੇ ਲਿੰਕ ਹੈਗੇ ਆ। ਮੈਂ ਉਮੀਦ ਕਰਦਾ ਕਿ ਮਤਲਬ ਸਾਡੇ ਨਾਲ ਕੋਆਪਰੇਟ ਕਰਨਗੇ। ਅਸੀਂ ਜਿਹੜੀ ਪਬਲਿਕ ਨੇ ਸਾਨੂੰ ਚੁਣਿਆ, ਉਸੇ ਪਬਲਿਕ ਨੇ ਉਹਨਾਂ ਨੂੰ ਚੁਣਿਆ ਜੀ, ਉਹਨਾਂ ਨੇ ਉਹਨਾਂ ਨੂੰ ਉਹਨਾਂ ਕੁਰਸੀਆਂ ਤੇ ਬਿਠਾਇਆ ਹੋਇਆ। ਸੋ ਅਸੀਂ we have to work with each other. ਅਸੀਂ ਲੜਨ ਆਏ ਹਾਂ ਬਿਮਾਰੀਆਂ ਨਾਲ, ਅਸੀਂ ਬਿਮਾਰੀਆਂ ਨਾਲ ਲੜਨ ਆਏ ਹਾਂ, ਬੇਰੁਜ਼ਗਾਰੀ ਨਾਲ ਲੜਨ ਆਏ ਹਾਂ, ਅਸੀਂ ਅਨਪੜ੍ਹਤਾ ਨਾਲ ਲੜਨ ਆਏ ਹਾਂ, ਅਸੀਂ ਇੱਕ ਦੂਜੇ ਨਾਲ ਲੜਨ ਥੋੜ੍ਹੀ ਆਏ ਹਾਂ।
ਪਬਲਿਕ ਪਰੇਸ਼ਾਨ ਹੋ ਰਹੀ ਹੈ, ਕਦੋਂ ਡਾਕਟਰ ਸਾਹਿਬ
ਤੁਸੀਂ ਜਦੋਂ ਸੈਂਟਰ ਤੋਂ ਮਿਲ ਕੇ ਆਏ ਸੀ, ਬੜੇ ਪੋਜ਼ਿਟਿਵ ਸੀ।
ਇੱਕ one at a time ਜੀ।
ਕਦੋਂ ਇਹ ਕਦੋਂ ਤੱਕ ਹੋ ਜਾਏਗਾ, ਕਦੋਂ ਤੱਕ ਮਸਲਾ ਹੱਲ ਹੋਊਗਾ?
ਤੁਸੀਂ ਤਾਂ ਹਾਂਜੀ,
ਕਿਉਂਕਿ ਪਰੇਸ਼ਾਨ ਤਾਂ
ਇਹ ਜੇ ਨੱਡਾ ਸਾਹਿਬ ਚਾਹਣ, ਮੇਰੀ ਐਪਲੀਕੇਸ਼ਨ ਗਈ ਹੋਈ ਆ, ਸਾਨੂੰ ਕੱਲ੍ਹ ਨੂੰ ਬੁਲਾ ਲੈਣ, ਅਸੀਂ ਕੱਲ੍ਹ ਸਵੇਰੇ ਚਲੇ ਜਾਵਾਂਗੇ। ਕੱਲ੍ਹ ਸ਼ਾਮ ਨੂੰ 5 ਵਜੇ ਤੱਕ ਤੁਹਾਨੂੰ ਖਬਰ ਸੁਣਾ ਦਾਂਗੇ ਮਸਲਾ ਹੱਲ ਹੋ ਗਿਆ ਜੀ। ਇਹ ਤਾਂ ਨੱਡਾ ਸਾਹਿਬ ਤੇ ਡਿਪੈਂਡ ਕਰਦਾ ਜੀ।
ਤੁਸੀਂ ਜਦੋਂ ਦਿੱਲੀ ਮਿਲ ਕੇ ਆਏ ਸੀਗੇ, ਤੁਸੀਂ ਪੀਸੀ ਕੀਤੀ ਸੀ, ਬੜੇ ਪੋਜ਼ਿਟਿਵ ਸੀ, ਤੁਸੀਂ ਕਿਹਾ ਸੀ ਕਿ ਬਹੁਤ ਵਧੀਆ ਸਾਰਾ ਮਸਲਾ ਹੱਲ ਹੋ ਗਿਆ, ਪਰ ਫਿਰ ਉਹ ਪੇਚ ਫਸ ਗਿਆ ਜੀ।
ਹਾਂ, ਮੈਂ ਹੁਣ ਵੀ ਪੋਜ਼ਿਟਿਵ ਹਾਂ ਜੀ, ਮੈਂ ਹਮੇਸ਼ਾ ਪੋਜ਼ਿਟਿਵ ਹਾਂ, ਮੈਂ ਅੱਜ ਵੀ ਪੋਜ਼ਿਟਿਵ ਹਾਂ ਜੀ। ਨੱਡਾ ਸਾਹਿਬ, ਯੂਨੀਅਨ ਗਵਰਨਮੈਂਟ ਜਿਹੜੇ ਅਸੀਂ ਲੋਕਾਂ ਵਾਸਤੇ ਪੈਸੇ ਖਰਚੇ ਆ, ਜਿਹੜੀ ਉਹਨਾਂ ਦੀ ਆਪਣੀ ਸਕੀਮ ਹੈ, ਹੁਣ ਉਹ ਕਹਿੰਦੇ ਆ ਵੀ ਜਿੰਨੇ 70 ਪਲੱਸ ਹੈ ਸਾਰਿਆਂ ਨੂੰ ਦੇਣੀ ਆ ਉਹ, ਠੀਕ ਹੈ ਜੀ, ਅਸੀਂ ਇੰਪਲੀਮੈਂਟ ਕਰਨੀ ਆ ਉਹ। ਔਰ ਪੰਜਾਬ ਗਵਰਨਮੈਂਟ ਇੱਕੋ ਇੱਕ ਗਵਰਨਮੈਂਟ ਹੈ ਜੀ ਜਿਹੜੀ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਫ੍ਰੀ ਦਵਾਈਆਂ, ਫ੍ਰੀ ਮੈਡੀਸਿਨਸ, ਇੱਕੋ ਗਵਰਨਮੈਂਟ ਆ ਜਿਹੜੀ ਪ੍ਰਾਇਮਰੀ ਹੈਲਥ ਕੇਅਰ ਦੇ ਵਿੱਚ 38 ਟੈਸਟ ਕਰ ਰਹੀ ਹੈ ਔਰ ਜਿਹੜੇ 80 ਦਵਾਈਆਂ ਦੇ ਰਹੀ ਹੈ, ਇੱਕੋ ਹੀ ਗਵਰਨਮੈਂਟ ਹੈ। ਮੈਨੂੰ ਤੁਸੀਂ ਦੱਸ ਦਿਓ, ਤੁਸੀਂ ਸਾਰੇ ਪੱਤਰਕਾਰ ਹੋ, ਤੁਸੀਂ ਸਾਰੇ ਜਾਣਦੇ ਹੋ, ਮੈਨੂੰ ਦੱਸ ਦਿਓ ਵੀ ਕਿਹੜੇ ਸਟੇਟਸ ਦੇ ਵਿੱਚ ਡਿਸਪੈਂਸਰੀਆਂ ਦੇ ਵਿੱਚ 80 ਦਵਾਈਆਂ ਮਿਲ ਰਹੀਆਂ ਔਰ 38 ਜਿਹੜੀਆਂ ਹੈਗੀਆਂ ਤੁਹਾਡੇ ਉਹ ਟੈਸਟ ਹੋ ਰਹੇ, ਮੈਨੂੰ ਦੱਸ ਦਿਓ। ਮੈਨੂੰ ਤਾਂ ਪੂਰੇ ਦੇਸ਼ ਕਿਤੇ ਨਹੀਂ ਲੱਭਿਆ ਜੀ। ਨੈਰੋਬੀ ਦੇ ਵਿੱਚ ਜੇ 85 ਕੰਟਰੀ ਚੋਂ 40 ਕੰਟਰੀ ਕਹਿ ਰਹੇ ਸੀ ਤੁਹਾਨੂੰ ਕਾਪੀ ਕਰਨਾ ਔਰ ਕਹਿ ਰਹੇ ਆ ਬੈਸਟ ਮਾਡਲ ਹੈ ਪੰਜਾਬ ਦਾ, ਪ੍ਰਾਇਮਰੀ ਕੇਅਰ ਵਿੱਚ ਬੈਸਟ ਮਾਡਲ ਹੈ ਸਾਡਾ, ਸੈਕੰਡਰੀ ਕੇਅਰ 'ਚ universal availability of drugs, there are bottlenecks. ਮੰਨ ਲਓ ਸਾਡੇ ਕੋਲ ਸਪੈਸ਼ਲਿਸਟ ਘੱਟ ਹੈ, ਪੂਰੇ ਪੂਰੇ ਦੇਸ਼ ਵਿੱਚ ਘੱਟ ਹੈ, ਪੂਰੀ ਦੁਨੀਆ 'ਚ ਘੱਟ ਹੈ ਸਪੈਸ਼ਲਿਸਟ। ਅਸੀਂ ਉਹਨਾਂ ਨੂੰ ਟ੍ਰੇਨ ਕਰ ਰਹੇ ਹਾਂ, ਉਹਦੇ ਵਾਸਤੇ ਅਸੀਂ ਕੰਮ ਕਰ ਰਹੇ ਹਾਂ। We have to work together, centre and state has to work together. ਹੁਣ ਮੇਰੇ ਕੋਲ ਸਾਰੇ ਜਿੰਨੇ ਵੀ ਬਾਕੀ ਦੇ ਸੂਬੇ ਉਹਨਾਂ ਦੇ ਮੈਨੂੰ ਆ ਰਹੇ ਜੀ ਵੀ ਜਿਹੜਾ ਇੰਸ਼ੋਰੈਂਸ ਦੇ ਉੱਤੇ ਇਹਨਾਂ ਨੇ 18% ਟੈਕਸ ਲਾਇਆ ਹੋਇਆ। ਹੁਣ ਇੰਸ਼ੋਰੈਂਸ ਜਿਹੜਾ ਬੰਦਾ ਗਰੀਬ ਲਾਉਂਦਾ, ਉਹਦੇ ਤੁਸੀਂ 18% ਟੈਕਸ ਤੁਸੀਂ ਲਾ ਰਹੇ ਹੋ। ਜਿਹੜੇ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਅਸੀਂ ਸਿਕਿਉਰਿਟੀ ਦੇ ਰਹੇ ਹਾਂ, ਸੀਸੀਟੀਵੀ ਲਾ ਰਹੇ ਹਾਂ, ਉਹਦੇ ਤੇ ਵੀ 18% ਟੈਕਸ ਜੀ। ਮੰਨੋ ਨਾ, ਮਤਲਬ ਇਹਨਾਂ ਨੂੰ ਸਵਾਏ ਟੈਕਸ ਤੋਂ ਹੋਰ ਕੋਈ ਕੰਮ ਹੀ ਨਹੀਂ ਹੈ ਜੀ। ਮਤਲਬ
ਤੁਸੀਂ ਕਦੋਂ ਜਾ ਰਹੇ ਹੋ ਸੈਂਟਰ ਤੁਸੀਂ ਹੁਣ ਕਰਨਾ ਰਿਕੁਐਸਟ
ਜਨਾਬ, ਮੈਂ ਤੁਹਾਨੂੰ ਕਿਹਾ 27 ਤਰੀਕ ਨੂੰ ਮੇਰੀ ਈਮੇਲ ਚਲੀ ਗਈ ਹੈ, ਚਿੱਠੀ ਚਲੀ ਗਈ ਹੈ। ਤਾਂ ਨੱਡਾ ਸਾਹਿਬ ਦੇਖੋ ਜਿਹੜੇ ਵੱਡੇ ਹੁੰਦੇ ਆ, ਮੈਂ ਤਾਂ ਅਪਾਇੰਟਮੈਂਟ ਮੰਗੀ ਉਹਨਾਂ ਕੋਲ। ਮੈਂ ਤਾਂ 3.5 ਕਰੋੜ ਲੋਕਾਂ ਦਾ ਹੈਲਥ ਮਿਨਿਸਟਰ ਹਾਂ, ਉਹ ਹੈਗੇ 140 ਕਰੋੜ ਦੇ, ਬਹੁਤ ਵੱਡੇ ਆ ਸਾਤੋਂ, ਸਾਰੇ ਪੈਸੇ ਉਹਨਾਂ ਕੋਲ ਹੈ, ਬਹੁਤ ਤਾਕਤਵਰ ਹੈ ਉਹ। ਅਸੀਂ ਤਾਂ ਮਤਲਬ ਪਰ ਅਸੀਂ ਕੋਈ ਖੈਰਾਤ ਨਹੀਂ ਮੰਗ ਰਹੇ, ਅਸੀਂ ਖੈਰਾਤ ਨਹੀਂ ਮੰਗ ਰਹੇ।
ਕਦੇ ਕਦੇ ਛੋਟਾ ਭਰਾ ਵੀ ਗੱਲ ਕਰ
ਅਸੀਂ ਜੋ ਉਹਨਾਂ ਦਾ ਜੋ ਸਕੀਮ ਉਹਨਾਂ ਨੇ ਲਾਂਚ ਕੀਤੀ, ਅਸੀਂ ਉਹਨੂੰ ਇੰਪਲੀਮੈਂਟ ਕੀਤਾ, ਅਸੀਂ ਲੋਕਾਂ ਦਾ ਇਲਾਜ ਕੀਤਾ। ਹੁਣ ਉਹਨਾਂ ਨੇ ਪੈਸੇ ਦੇਣੇ ਆ, ਉਹਨਾਂ ਨੂੰ ਦੇਣੇ ਚਾਹੀਦੇ ਆ।
ਮਿਨਿਸਟਰ ਸਾਹਿਬ, ਡਿਫਰੈਂਸ ਕਿਉਂ ਆ ਰਿਹਾ ਫਿਰ ਡਾਟੇ ਦੇ ਵਿੱਚ? ਸੈਂਟਰ ਆਪਣਾ ਡਾਟਾ ਦਿੰਦਾ, ਤੁਸੀਂ ਆਪਣਾ ਡਾਟਾ ਦਿੰਦੇ ਹੋ।
ਮੈਨੂੰ ਸੈਂਟਰ ਦਾ ਡਾਟਾ ਦਿਖਾ ਦਿਓ, ਹੈ ਕਿੱਥੇ ਹੈ ਜੀ? ਸਟੇਟਮੈਂਟ ਦਿੰਦਾ ਸੈਂਟਰ ਦੀ, ਮੈਨੂੰ ਡਾਟਾ ਦਿਖਾ ਦਿਓ ਕਿੱਥੇ ਡਾਟਾ ਉਹਨਾਂ ਦਾ, ਦੱਸੋ ਉਹਨਾਂ ਨੂੰ। ਉਹ ਦੱਸਣ ਵੀ ਅਸੀਂ ਫਲਾਨੀ ਤਰੀਕ ਨੂੰ ਇੰਨੇ ਭੇਜੇ ਹੋਣਗੇ, ਮਤਲਬ ਕਿਸੇ ਅਕਾਊਂਟ 'ਚ ਭੇਜੇ ਹੋਣਗੇ, ਉਹ ਦੇ ਦਿਓ ਮੈਨੂੰ ਡਾਟਾ। ਮੈਂ ਤਾਂ ਚੈਲੰਜ ਕਰ ਰਿਹਾ ਉਹਨਾਂ ਨੂੰ, ਦੱਸੋ।
ਹਾਈ ਕੋਰਟ 'ਚ ਤਾਂ ਕਿਹਾ ਉਹਨਾਂ ਨੇ ਵੀ ਹਾਈ ਕੋਰਟ
ਉਹ ਕਿਹਾ ਨਾ, ਕਿਹਾ ਤਾਂ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਤਾਂ ਉਹਨਾਂ ਨੇ ਬੌਂਡ ਦਾ ਵੀ ਕਿਹਾ ਸੀ। ਉਹਨਾਂ ਨੇ ਕੀ ਕਿਹਾ ਸੁਪਰੀਮ ਕੋਰਟ ਨੇ?
ਗੱਲ ਕਿੱਥੇ ਫਸੀ ਹੈ?
ਕਿਹਾ ਤਾਂ ਉਹਨਾਂ ਨੇ ਬਾਕੀ ਵੀ ਜਿਹੜਾ ਤੁਹਾਡਾ ਕਿ ਉਹਨਾਂ ਨੇ ਤਾਂ ਮੰਨ ਲਓ ਉਹਨਾਂ ਨੇ ਕਿਹਾ ਵੀ ਅਸੀਂ ਕਿਸਾਨਾਂ ਨੂੰ ਉਹਨਾਂ ਦੀ ਆਮਦਨ ਡਬਲ ਕਰ ਦਾਂਗੇ। ਉਹਨਾਂ ਨੇ ਕਿਹਾ ਸੀ ਵੀ ਕਿਸਾਨਾਂ ਨੂੰ ਅਸੀਂ ਜਿਹੜਾ ਹੈਗਾ ਇਹ MSP ਦੇ ਦਾਂਗੇ। ਫਿਰ ਉਹਨਾਂ ਨੇ ਕਿਹਾ ਦੇਤੀ, ਪਤਾ ਨਹੀਂ ਲੱਗਿਆ, ਨਾ ਕਿਸਾਨਾਂ ਨੂੰ ਪਤਾ ਲੱਗਿਆ, ਨਾ ਤੁਹਾਨੂੰ ਪਤਾ ਲੱਗਿਆ, ਨਾ ਸਾਨੂੰ ਪਤਾ ਲੱਗਿਆ।
ਤੁਹਾਡਾ ਬਰਦਾਸ਼ਤ ਮਸਲਾ ਟੁੱਟੂਗਾ ਕਦੋਂ ਸਰ?
ਉਹ ਕਹਿੰਦੇ ਦੇਤੀ ਹੈ। ਕੀ
ਗੱਲ ਤੋਂ ਕਿੱਥੇ ਗੱਲ ਨਿਬੜੀ?
ਗੱਲ ਕਿੱਥੇ ਫਸੀ ਵੀ ਹੈ ਫਿਰ?
ਗੱਲ ਫਸੀ ਹੋਈ ਹੈ ਵੀ ਨੱਡਾ ਸਾਹਿਬ ਨੇ ਮੈਨੂੰ ਮੀਟਿੰਗ ਦੇਣੀ ਹੈ ਜੀ, ਮੈਂ ਜਾਣਾ ਉੱਥੇ, ਆਹ ਸਾਰਾ ਕੁਝ ਨਾਲ ਡਾਟਾ ਲੈ ਕੇ ਜਾਣਾ। ਮੈਂ ਉਹਨਾਂ ਨੂੰ ਕਹੂੰਗਾ, ਮੇਰੇ ਭਰਾ ਦੱਸ ਮੈਨੂੰ, ਤੁਸੀਂ ਕਿਹਾ ਸੀ ਵੀ 600 ਕਰੋੜ ਆ, ਮੈਨੂੰ ਦਿਖਾ ਦਿਓ ਜਿਹੜਾ ਦਿੱਤਾ, ਮੈਨੂੰ ਪਤਾ ਤਾਂ ਲੱਗ ਜਾਏ। ਹੋ ਸਕਦਾ ਕਿਤੇ ਤੁਸੀਂ ਕਿਤੇ ਰਸਤੇ 'ਚ ਪਿਆ ਹੋਵੇ, ਹਰਿਆਣੇ 'ਚ ਰਹਿ ਗਿਆ ਹੋਵੇ ਕਿਤੇ, ਉਹ ਕਿਤੇ ਯੂਪੀ 'ਚ ਫਸ ਗਿਆ ਹੋਵੇ, ਉਹ ਕਿਤੇ ਉੱਧਰ ਬਿਹਾਰ ਵੱਲ ਨੂੰ ਚਲਾ ਗਿਆ ਹੋਵੇ, ਹੋ ਸਕਦਾ ਕਿਤੇ, ਹੋ ਸਕਦਾ। ਤੁਹਾਨੂੰ ਪਤਾ ਨਹੀਂ ਜਿਹੜੀਆਂ ਟ੍ਰੇਨ ਸੀਗਾ ਜਦੋਂ ਚਲਾਈਆਂ ਇਹਨਾਂ ਨੇ, ਉਹਨੇ ਜਾਣਾ ਸੀਗਾ ਇੱਧਰ ਜੰਮੂ ਨੂੰ, ਜਾ ਵੜੀ ਭੁਵਨੇਸ਼ਵਰ ਉਹਨਾਂ ਦੀ ਟ੍ਰੇਨ ਇੱਥੇ। ਹੋ ਸਕਦਾ ਫੰਡ ਕਿਤੇ ਹੋਰ ਚਲੇ ਗਿਆ ਹੁਣ, ਮੈਂ ਨਹੀਂ, ਹੋ ਸਕਦਾ ਨੱਡਾ ਸਾਹਿਬ ਨੇ ਭੇਜੇ ਹੋਣੇ, ਉਹ ਯੂਪੀ ਚਲੇ ਗਏ, ਬਿਹਾਰ ਚਲੇ ਗਏ, ਹੋ ਸਕਦਾ ਇਹ, ਹੋ ਸਕਦਾ ਨਾ, ਕੁਛ ਵੀ ਹੋ ਸਕਦਾ ਸਰ, ਹੈ ਤਾਂ ਮੁਮਕਿਨ ਹੈ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ
ਹਿੰਦੀ।
ਦੇ ਦੇਂਗੇ।